ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਹਰਜੀਤ ਸਿੰਘ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਸੇਲ ਪਰਚੇਜ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਦੋਸਤੋ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸੀਗਾ। ਤੇ ਫਿਲਹਾਲ ਲੋਕਲ ਪਸ਼ੂ ਵੀ ਜਿਹੜੇ ਦੋਸਤੋ ਜ਼ਿਆਦਾਤਰ ਵਿਕਦੇ ਰਹਿੰਦੇ ਆ। ਥੋੜ੍ਹਾ ਜਿਹਾ ਵੀਡੀਓ ਕਵਰੇਜ ਕਰਨ ਦੇ ਵਿੱਚ ਥੋੜ੍ਹਾ ਲੇਟ ਹੋ ਜਾਈਦਾ। ਫਿਲਹਾਲ ਜਿਹੜੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਸੇਲ ਪਰਚੇਜ ਵਾਲੇ। ਅੱਜ ਦੋਸਤੋ ਇਸ ਕਵਰੇਜ ਵਿੱਚ ਟੋਟਲ 5 ਪਸ਼ੂ ਦਿਖਾਉਣੇ ਆ। ਪੰਜੇ ਪਸ਼ੂ, ਪੰਜੇ ਐਨੀਮਲਸ ਜਿਹੜੇ ਦੋਸਤੋ ਸੋਏ ਸਵਾਏ ਆ ਤੇ ਪੰਜੇ ਸੇਲ ਦੇ ਲਈ ਅਵੇਲੇਬਲ ਨੇ। ਐਨੀਮਲ ਜਿਹੜਾ ਵੀ ਪਸੰਦ ਆਊਗਾ ਦੋਸਤੋ, ਉਹਦੀ ਨਰਕ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। 3 ਵਹਿੜਾਂ ਤੇ 2 ਮੱਝਾਂ, ਠੀਕ ਹੈ ਜੀ। ਤੇ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਦਿੱਤੀ ਜਾਊਗੀ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਤੇ ਬਾਕੀ ਰੇਟ ਭਾਅ ਪੜਤਾ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦਿਆਂਗੇ। ਅੱਜ ਦੋਸਤੋ ਤਰੀਕ ਆਪਾਂ ਕਵਰੇਜ ਕਰ ਰਹੇ ਹਾਂ 26 ਜਨਵਰੀ ਤਰੀਕ ਆ ਦੋਸਤੋ। ਟਾਈਮ ਕੋਈ ਸ਼ਾਮ ਦੇ 5:30 5 ਵਜੇ ਦਾ ਸਮਾਂ ਹੈ। ਬਾਕੀ ਪਸ਼ੂ ਸਾਰੇ ਚਵਾਈ ਤੇ ਆ, ਕੋਈ ਬੌਲੇ ਤੇ ਆ, ਕੋਈ ਦੁੱਧ ਤੇ ਆ ਦੋਸਤੋ। ਉਹਦੀ ਪੂਰੀ ਜਾਂਚ ਪਰਖਾ ਤੁਸੀਂ ਤਸੱਲੀ ਆ ਦੋ ਡੰਗ ਚੋ ਕੇ ਆਪਣੀ ਕਰ ਸਕਦੇ ਜੇ। ਆਓ ਲੈਂਦੇ ਆ ਜਾਣਕਾਰੀ ਵਧੇਰੇ ਵੀਰ ਹਰਜੀਤ ਸਿੰਘ ਤੋਂ। ਸਭ ਤੋਂ ਪਹਿਲਾਂ ਵੀਰ ਹਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਨੇ?
ਠੀਕ ਠਾਕ ਵੀਰੇ?
ਬਸ ਚੜ੍ਹਦੀ ਕਲਾ ਵੀਰ ਜੀ, ਠੀਕ ਠਾਕ। ਹੋਰ ਰਾਜ ਸੰਧੂ ਚੈਨਲ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ। ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਨੂੰ ਵੀ ਸਤਿ ਸ੍ਰੀ ਅਕਾਲ। ਤੇ ਵੀਰ ਹਰਜੀਤ, ਪਸ਼ੂ ਵਪਾਰ ਦਾ ਕੰਮ ਇਸੇ ਤਰ੍ਹਾਂ ਚੱਲਦਾ ਚੁਲਦਾ ਰਹਿੰਦਾ, ਲੋਕਲ ਪਸ਼ੂ ਸੇਲ ਸੂਲ ਹੋ ਜਾਂਦੇ ਆ?
ਹਾਂਜੀ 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 ਹਾਂਜੀ, ਬਹੁਤ ਵਧੀਆ ਚੱਲੀ ਜਾਂਦਾ ਜੀ। ਇੱਕ ਤੇ ਲੋਕਲ ਚੱਲਦਾ ਰਿਹਾ ਤੇ ਇੱਕ ਆਪਣਾ ਸਿਆਲ ਦਾ ਕਰਕੇ ਥੋੜ੍ਹਾ ਜਿਹਾ ਠੰਡ ਦਾ ਕਰਕੇ ਆਪਾਂ ਡੰਗਰ ਥੋੜ੍ਹੇ ਜਿਹੇ ਘੱਟ ਫੜੇ ਸੀ, ਤੇ ਹੁਣ ਮੌਸਮ ਥੋੜ੍ਹਾ ਸਹੀ ਹੋਇਆ ਤੇ ਆਪਾਂ ਡੰਗਰ ਫੜਨੇ ਸ਼ੁਰੂ ਕੀਤੇ ਆ, ਕਿਉਂਕਿ ਇੱਕ ਵੀਰਾਂ ਭੈਣਾਂ ਨੂੰ ਆਉਣਾ ਵੀ ਔਖਾ ਵਾ ਤੇ ਆਪਾਂ ਨੂੰ ਵੀ ਡੰਗਰ ਇੱਥੇ ਸਿਆਲ ਸਾਂਭਣਾ ਥੋੜ੍ਹਾ ਔਖਾ ਹੋ ਜਾਂਦਾ।
ਆਹ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਬਿਲਕੁਲ ਜੀ, ਇਹ ਵੀ ਕਾਰਨ ਰਹਿੰਦਾ ਕਿਤੇ ਨਾ ਕਿਤੇ ਨਾਲ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਫਿਲਹਾਲ ਆਪਣੇ ਕੋਲ 5 ਪਸ਼ੂ ਆ, ਸਾਰੇ ਸੂਏ ਸਵਾਏ ਆ।
ਹਾਂਜੀ ਵੀਰ ਜੀ, ਆਪਣੇ ਕੋਲ 3 ਮਤਲਬ ਆ ਗਾਵਾਂ ਤੇ 2 ਮੱਝਾਂ ਵਾ, ਪੰਜੇ ਡੰਗਰ ਸੂਏ ਸਵਾਏ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਕੁਝ ਕੁਝ ਦਿਨਾਂ ਤੇ ਹੀ ਆ ਤਕਰੀਬਨ, ਕਿ ਹਫ਼ਤੇ ਦੇ ਅੰਦਰ ਬਾਹਰ ਹੀ ਆ, ਕੋਈ ਜ਼ਿਆਦਾ ਬਾਹਰ ਵੀ?
ਮਤਲਬ ਵੀਰੇ ਮਤਲਬ 3 ਦਿਨ ਤੋਂ ਲੈ ਕੇ ਤੇ 10-12 ਦਿਨ ਦੇ ਵਿੱਚ ਵਿੱਚ ਸਾਰੇ ਡੰਗਰ ਆਪਣੇ ਆ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, 3 ਕੁ ਦਿਨਾਂ ਤੋਂ ਲੈ ਕੇ ਕੋਈ 10-12 ਦਿਨਾਂ ਤੱਕ ਦਾ ਸੂਆ ਹੈਗਾ ਇਹਨਾਂ ਪਸ਼ੂਆਂ ਦਾ। ਬਾਕੀ ਇਕੱਲੇ ਇਕੱਲੇ ਪਸ਼ੂ ਤੋਂ ਆਪਾਂ ਜਿਹੜੀ ਦੋਸਤੋ ਸ਼ੁਰੂਆਤ ਇੱਕ ਬੰਨੇ ਲੱਗ ਜਾਂਦੇ ਹਾਂ, ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਸਾਂਝੀ ਕਰਦੇ ਜਾਵਾਂਗੇ। ਤੇ ਵੀਰ ਹਰਜੀਤ ਸਿੰਘ, ਪਹਿਲੇ ਨੰਬਰ ਤੇ ਆਪਾਂ ਇਸ ਵੈੜ ਤੋਂ ਸਟਾਰਟ ਕਰ ਲਈਏ ਵੀਰ।
ਸੰਧੂ ਸਾਹਿਬ, ਤੀਜਾ ਸੂਆ ਸੂਈ ਆ ਵੈੜ, ਠੀਕ ਹੈ ਜੀ, ਤੇ ਬੱਚਾ ਇਹਦਾ ਵਾ ਮਗਰੇ ਦੇ ਬੱਚਾ ਜੇ, ਅੱਜ 7 ਦਿਨਾਂ ਦਾ ਬੱਚਾ ਇਹਦਾ।
ਓਕੇ। ਹਾਂਜੀ, 7 ਦਿਨਾਂ ਦਾ।
ਹਾਂਜੀ, ਹਫਤੇ ਦੀ ਸੂਈ ਆ ਤੇ ਤੀਜਾ ਸੂਆ, ਇਸ ਟਾਈਮ ਦੁੱਧ ਦੇ ਥੱਲੇ 20 ਲੀਟਰ ਹੋਊਗਾ ਜੀ, 18 ਤੋਂ ਲੈ ਕੇ 20 ਦੇ ਵਿੱਚ।
20 ਲੀਟਰ। ਠੀਕ ਹੈ ਜੀ।
ਤੇ ਜਿਨ੍ਹਾਂ ਕੋ ਆਪਾਂ ਲਈ ਆ ਉਹਨਾਂ ਨੇ ਕਿਹਾ ਵੀ 27 ਲੀਟਰ ਇਹਨੇ ਦੂਜੇ ਸੂਏ ਦੁੱਧ ਕੱਢਿਆ ਵਾ।
ਓਕੇ।
ਤੇ ਹਾਂਜੀ, ਅੱਗੇ ਹੁਣ ਅਗਲੇ ਦੀ ਸੇਵਾ ਵਾ, ਆਪਣੇ ਕੋਲ ਇਹ ਵੇਲੇ ਹਾਜ਼ਰ ਆਪਾਂ 18 ਤੋਂ 20 ਦੇ ਵਿੱਚ ਦਵਾਂਗੇ। ਅਗਲਾ 8 ਰੱਖ ਲਿਆ, ਅਗਲਾ 28 ਕਰ ਲਿਆ, ਹੁਣ ਉਹਦੀ ਸੇਵਾ ਤੇ ਡਿਪੈਂਡ ਕਰਦਾ ਜੀ।
ਮਗਰ ਵੱਛੀ ਆ?
ਮਗਰ ਬੱਚਾ ਜੀ।
ਵੱਛਾ।
ਹਾਂਜੀ
ਸੋ ਦੋਸਤੋ, ਮਗਰ ਮੇਲ ਕਾਫ ਆ, ਇੱਕ ਹਫ਼ਤੇ ਦੀ ਸੂਈ ਆ, 18 ਤੋਂ 20 ਲੀਟਰ ਦਰਮਿਆਨ ਹੁਣ ਚੱਲਦੀ ਪਈ ਆ। ਕੱਦ ਕੁੱਦ ਵੱਡਾ, ਵੱਡੀ ਵੈੜ ਆ। ਤੀਜਾ ਸੂਆ ਵੀਰ ਦੱਸ ਰਿਹਾ, ਤੀਜਾ ਸੂਆ ਕੋਈ ਵੀਰ ਅੱਗੇ ਸਮਝ ਕੇ ਮੰਨ ਕੇ ਲੈ ਜੇ। ਬਾਕੀ ਹਰ ਇੱਕ ਦੀ ਆਪੋ ਆਪਣੀ ਸਮਝ ਹੁੰਦੀ ਆ ਦੋਸਤੋ।
ਪਰ 18-20 ਲੀਟਰ ਜਿਹੜਾ ਹੁਣ ਤੁਸੀਂ ਇਸ ਘਰੋਂ ਚੋ ਕੇ ਲੈ ਕੇ ਜਾ ਸਕਦੇ ਜੇ। ਅੱਗੇ ਵਧਾਉਣਾ ਘਟਾਉਣਾ ਚੰਗੀ ਸੇਵਾ ਦੋਸਤੋ ਮੈਟਰ ਕਰਦੀ ਆ। ਬਾਕੀ ਆ ਤੁਸੀਂ ਜ਼ਰੂਰ ਵੇਖੋ, ਤੋਰ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਇੱਕ ਵਾਰੀ ਜ਼ਰੂਰ ਦਿਖਾਉਣੇ ਆ। ਕਰੋ ਚੈੱਕ। ਆ ਲਓ ਜੀ। ਹਾਂਜੀ, ਮੁੜ ਲਓ ਜੀ। ਲਓ ਜੀ। ਸੋ ਕੱਦ ਕੁੱਦ ਚੰਗਾ ਦੋਸਤੋ, ਬਾਕੀ ਥਣ ਵੀ ਪੂਰਾ ਮੁੱਠੀ ਥਣ ਆ, ਹੱਥੀ ਚਵਾਈ ਦਾ ਥਣ। ਠੀਕ ਆ। ਬਾਕੀ ਹਰਜੀਤ ਭਾਈ, ਚਵਾਈ ਚਵੂਈ ਚੌਂ ਥਣਾਂ ਦੀ ਓਕੇ ਆ?
ਚਵਾਈ ਬਿਲਕੁਲ ਓਕੇ ਆ ਸੰਧੂ ਸਾਹਿਬ। ਮੁੱਲ ਤੇ ਇਹਦਾ ਕਰਨਾ ਹੈ ਤਾਂ ਆਪਾਂ 70 75 ਦੇ ਲਾਗੇ।
ਹਾਂਜੀ।
ਜਿਹੜਾ ਬਹਿਣੀ ਵਾਲੇ ਬੰਨੇ ਦਾ ਮਗਰਲੇ ਬੰਨੇ ਵਾਲਾ ਥਣ ਆ ਨਾ ਵੀਰ ਜੀ, ਉਹ ਛੱਟਾ ਮਾਰਦਾ ਇਹਦਾ।
ਹਾਂਜੀ, ਛੱਟਾ ਮਾਰਦਾ।
ਹਾਂਜੀ, ਰਹਿੰਦਾ ਬਾਲਟੀ 'ਚ ਹੀ ਆ, ਬਾਲਟੀ 'ਚੋਂ ਬਾਹਰ ਨਹੀਂ ਜਾਂਦਾ, ਪਰ ਮਗਰੇ ਦਾ ਇੱਕ ਥਣ ਛੱਟਾ ਮਾਰਦਾ ਜੀ।
ਹਾਂ
ਕੋਈ ਜ਼ਿਆਦਾ ਨਹੀਂ ਮਾਰਦਾ, ਥੋੜਾ ਜਿਹਾ ਮਾਰਦਾ।
ਹਾਂ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਹਾਂ ਹੈ ਮਾਮੂਲੀ ਆ, ਪਰ ਵੀਰੇ ਮਤਲਬ ਕੋਈ ਦੂਰੋਂ ਨੇੜਿਓਂ ਕੋਈ 150 ਕਿਲੋਮੀਟਰ ਤੋਂ 100 ਕਿਲੋਮੀਟਰ ਤੋਂ ਚੱਲ ਕੇ ਆ ਕੇ ਇਹ ਗੱਲ ਆਖੇ ਯਾਰ ਬਾਈ ਆਹ ਗੱਲ ਮੈਂਸ਼ਨ ਨਹੀਂ ਕੀਤੀ, ਇਹ ਕਰਕੇ ਆਪਾਂ ਪਹਿਲਾਂ ਨੋਟ ਕਰਾਤੀ ਆ ਕਿ ਮਗਲਾ ਥਣ ਜਿਹੜਾ ਛੱਟਾ ਮਾਰਦਾ।
ਮੈਂ ਮਾਮੂਲੀ ਜਿਹਾ ਹੋਊਗਾ। ਆਹਾ, ਭੂਰ ਮਾਰਦਾ।
ਹਾਂਜੀ,
ਲਓ ਦੋਸਤੋ, ਇਹ ਜ਼ਿਕਰਯੋਗ ਗੱਲ ਹੈਗੀ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆ ਜਾਣਾ, ਬਾਅਦ ਚ ਚਵਾਈ ਕਰਨ ਬੈਠੋ ਤੁਸੀਂ, ਬਾਅਦ ਵਿੱਚ ਭੂਰ ਮਾਰੇ, ਬਾਅਦ ਚ ਵੀਰ ਕਈ ਨਾ 100 ਗੱਲਬਾਤ ਹੁੰਦੀ ਹੈ, ਕਿਉਂਕਿ ਸਫ਼ਰ ਬਹੁਤ ਦੂਰੋਂ ਤੈਅ ਵੀਰ ਕਈ ਕਰਕੇ ਆ ਜਾਂਦੇ ਆ। ਤੇ ਅੱਛਾ, ਡਿਮਾਂਡ ਫਿਰ ਕੀ ਕਰਾਂਗੇ ਉਸ ਬਿਹਾਫ ਤੇ ਆਪਾਂ ਦੇਖੀਏ ਤੇ ਕੀ ਡਿਮਾਂਡ ਕਰਦੇ ਆ
ਇਹਦੀ ਵੀਰ ਮੁੱਲ ਭਾਵੇਂ 60 ਕਰ ਲਈਏ, 55 ਕਰ ਲਈਏ, 52,000 ਚੋਂ ਮਾਣ ਤਾਣ ਕਰ ਦਾਂਗੇ ਇਹਦਾ।
ਹਾਂਜੀ, 52,000 ਚੋਂ।
ਹਾਂਜੀ, ਦੁੱਧ ਵੀਰੇ 27 ਭਰ ਦੂਗੀ ਇਹ ਵੇਲੇ, ਮਤਲਬ 7ਵੇਂ ਦਿਨ ਦੇ ਵਿੱਚ ਆ 20 ਲੀਟਰ ਦੇ ਆਪਾਂ ਮਤਲਬ 18 ਤੋਂ ਲੈ ਕੇ 20 ਦੇ ਵਿੱਚ ਆਪਾਂ ਆਪਦੇ ਘਰ ਚ ਪਾਵਾਂਗੇ।
ਠੀਕ ਆ ਜੀ। ਹਾਂ ਹਾਂ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਫਿਲਹਾਲ ਜਿੰਨੀ ਮਿਲਕਿੰਗ ਤੇ ਚੱਲ ਰਹੀ ਆ ਓਨੀ ਤੁਹਾਨੂੰ ਆਪਾਂ ਦੱਸ ਦਿੱਤੀ ਆ। ਫਿਲਹਾਲ ਅੱਗੇ ਵਧਾਉਣੀ ਚੰਗੀ ਸੇਵਾ ਦੋਸਤੋ ਤੁਸੀਂ ਕਰਕੇ ਵਧਾ ਵੀ ਸਕਦੇ ਜੀ। ਬਾਕੀ ਜੋ ਵਿੱਚ ਹੈਗਾ ਸੀਗਾ ਇੱਕ ਬਹਿਣੀ ਵਾਲਾ ਮਗਰਲੇ ਤੁਹਾਨੂੰ ਜਿਹੜੀ ਭੂਰ ਮਾਰਦੀ ਉਹ ਤੁਹਾਨੂੰ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ, ਉਹਨੂੰ ਧਿਆਨ ਰੱਖ ਕੇ ਕੋਈ ਵੀਰ ਸੌਦਾ ਕਰ ਸਕਦਾ। ਠੀਕ ਆ ਜੀ। ਅੱਗੇ ਸੈਕਿੰਡ ਨੰਬਰ ਤੇ ਜਿਹੜੀ ਵੀਰ ਆਪਣੇ ਕੋਲ ਆ ਗਈ ਆ ਵੈੜ, ਇਹਦੀ ਡਿਟੇਲ ਕੀ ਹੈ?
ਸੰਧੂ ਸਾਹਿਬ, ਇਹ ਆਪਣੀ ਆਪ ਦੀ ਘਰ ਦੀ ਵੈੜ ਆ।
ਸੂਆ? ਓਕੇ।
ਠੀਕ ਹੈ ਜੀ, ਇਹਦਾ ਇੱਕ ਥਣ ਜਿਹੜਾ ਤਿਲ ਆ ਮਗਰਲੇ ਬੰਨੇ, ਕਬਹਿਣੀ ਵਾਲੇ ਬੰਨੇ ਦਾ ਥਣ ਜਿਹੜਾ ਉਹ ਤਿਲ ਆ।
ਇੱਕ ਬਹਿਣੀ ਵਾਲੇ ਪਾਸਿਓਂ।
ਹਾਂ, ਕਬਹਿਣੀ ਵਾਲਾ ਬੰਨਾ ਥਣ ਖਤਮ ਹੈ ਇਹਦਾ।
ਠੀਕ ਹੈ ਜੀ, ਮਗਰਲਾ।
ਹਾਂਜੀ, ਮਗਰਲਾ।
ਠੀਕ ਹੈ।
ਇਹ ਪਿਛਲੇ ਸੂਏ ਇਦਾਂ ਹੀ ਆ, ਆਪਣੇ ਕੋਲ ਰਹੀ ਆ ਤਿਲ ਦੇ ਵਿੱਚ ਹੀ।
ਹਾਂ
ਐਰਕੀ ਤੀਜਾ ਸੂਆ ਸਹੀ, ਐਰਕੀ ਵੀ ਇਦਾਂ ਤਿਲ ਦੇ ਵਿੱਚ ਹੀ ਆ। ਇਲਾਜ ਕਰਾਇਆ ਵਾ, ਦਵਾਈ ਦਿੱਤੀ ਸੀ ਪਰ ਉਹ ਨਹੀਂ ਚੱਲਿਆ।
ਹਾਂ, ਠੀਕ ਹੈ। ਪੱਕ ਤਿਲ ਮੰਨ ਕੇ ਕੋਈ ਖਰੀਦੇ, ਤਿਲ ਸਮਝ ਕੇ ਕੋਈ ਖਰੀਦੇ ਹੁਣ।
ਤਿੰਨ ਥਣ ਜਿਹੜੇ ਬਿਲਕੁਲ ਓਕੇ ਆ, ਹਾਂਜੀ, ਤਿਲ ਸਮਝ ਕੇ ਕੋਈ ਆਪਣਾ ਮਤਲਬ ਸਾਈ ਵਸਾਈ ਕਰੇ। ਇਹਨੂੰ ਅੱਜ ਸੂਈ ਨੂੰ ਤੀਜਾ ਦਿਨ ਜੇ ਜੀ।
ਹਾਂ, ਤੀਜਾ ਦਿਨ ਤੇ ਤਿੰਨ ਥਣ ਪ੍ਰੋਪਰ ਚੱਲਦੇ ਆ ਤੇ ਉਹਨਾਂ 'ਚ ਕਿੰਨਾ ਕੁ ਬੋਲਾ ਹੈਗਾ?
ਹਾਂਜੀ, ਬਿਲਕੁਲ ਓਕੇ ਚੱਲਦੀ ਹੈ ਜੀ। ਇਹਦੇ ਥੱਲੇ ਜੀ 18 ਲੀਟਰ ਤੋਂ ਪਲੱਸ ਬੋਲਾ ਜੀ।
18 ਲੀਟਰ।
ਹਾਂ, ਇਹ ਐਵੇਂ ਆਖੀ ਹੈ ਕਿ ਮਤਲਬ 27 28 ਨਹੀਂ, ਇਹ ਆਪਣੇ ਕੋਲ 23 24 ਲੀਟਰ ਦੇ ਵਿੱਚ ਰਹਿੰਦੀ ਹੈ ਜੀ।
ਠੀਕ ਹੈ ਜੀ। ਉਹ 'ਚ ਤਿੰਨਾਂ ਥਣਾਂ 'ਚੋਂ ਜਿਹੜੀ ਚਵਾਈ ਹੈ।
ਇਹਦੀ ਖਾਸੀਅਤ ਇੱਕ ਇਹ ਹੈ ਕਿ ਆਪਾਂ 1 ਜਨਵਰੀ ਨੂੰ ਵੀਰੇ ਪਿਛਲੀ ਵਾਰੀ ਛੱਡੀ ਸੀ ਤੇ 25 ਜਨਵਰੀ ਨੂੰ ਛੁਪੀਏ।
ਹਾਂ, ਠੀਕ ਹੈ ਜੀ।
ਠੀਕ ਹੈ ਜੀ, ਤੇ ਉਹ ਤੋਂ ਬਾਅਦ 15 ਅਪ੍ਰੈਲ ਦੀ ਬਣੀ ਤੇ ਦੁਬਾਰਾ ਹੁਣ ਇਹ ਦੁਬਾਰਾ 25 26 ਤਰੀਕ ਦੀ ਫੇਰ ਸੂਪੀ ਹੈ ਜੀ।
ਠੀਕ ਹੈ ਜੀ, ਸਾਲ ਹਰ ਵਰਿਆ ਹੀ ਆ।
ਹਾਂਜੀ
ਠੀਕ ਆ ਜੀ। ਸੋ ਦੋਸਤੋ, ਇੱਕ ਬਹਿਣੀ ਵਾਲਾ ਮਗਰਲੇ ਥਣੋਂ ਤਿਲ ਆ ਤੇ ਤਿੰਨਾਂ ਥਣਾਂ ਦੇ ਵਿੱਚੋਂ 20 ਤੋਂ ਪਲੱਸ ਚੱਲਦੀ ਹੈ, 20, 22, 23 ਲੀਟਰ ਜਿਹੜਾ ਦੁੱਧ ਰਹਿੰਦਾ ਹੈ ਹਰ ਸੂਬੇ ਹਰ ਲੈਕਟੇਸ਼ਨ ਦੇ ਵਿੱਚ ਇਹਦੇ ਥੱਲੇ। ਫਿਲਹਾਲ ਇੱਕ ਵਾਰੀ ਤੁਸੀਂ ਆ ਦੇਖ ਸਕਦੇ ਜੇ ਅੱਜ ਤੀਜੇ ਕੁ ਦਿਨ ਦੇ ਵਿੱਚ ਆ, ਮਗਰ ਦੇ ਵੱਛੀ ਆ ਜੀ?
ਮਗਰ ਬੱਚਾ ਵੀਰ ਜੀ ਇਹਦੇ।
ਵੱਛਾ, ਮਗਰ ਇਹਦੇ ਵੱਛਾ।
ਹਾਂਜੀ।
ਲਓ ਜੀ, ਮਗਰ ਇਹਦੇ ਵੀ ਵੱਛਾ, ਮੇਲ ਕਾਫ ਆ। ਠੀਕ ਆ ਜੀ। ਸੋ ਬਾਕੀ ਵੀਰ ਕਈ ਵੀਡੀਓ ਦੋਸਤੋ ਸਕਿਪ ਕਰਕੇ ਵੇਖਦੇ ਆ, ਪੂਰੀ ਵੀਡੀਓ ਰੂਟੀਨ ਦੇ ਵਿੱਚ ਤੇ ਕੰਟੀਨਿਊਸ ਦੇਖਿਆ ਕਰੋ, ਕਿਉਂਕਿ ਸਕਿਪ ਕਰਕੇ ਵੇਖੋਗੇ ਦੋਸਤੋ ਤੇ ਕਈ ਗੱਲਾਂ ਜਿਹੜੀਆਂ ਕਿਸੇ ਵੀਰ ਨੇ ਉਹ ਪਸ਼ੂ ਖਰੀਦਣਾ ਹੁੰਦਾ, ਕਈ ਗੱਲਾਂ ਜਿਹੜੀਆਂ ਦੋਸਤੋ ਸੁਣਨੋਂ ਤੁਹਾਡੇ ਰਹਿ ਜਾਂਦੀਆਂ ਨੇ। ਬਾਅਦ ਵਿੱਚ ਕਈ ਵੀਰ ਕੱਚੀ ਪੱਕੀ ਸਾਈ ਜਾਂ ਸਾਈ ਬਿਆਨਾ ਕਰ ਲੈਂਦੇ ਆ, ਬਾਅਦ ਵਿੱਚ ਡਿਫੀਕਲਟ ਜਾਂ ਤੰਗੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਆ ਕਰੋ, ਉਸ ਪਸ਼ੂ ਖਾਸ ਦੇ ਸੰਬੰਧਿਤ ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਮਿਲ ਜਾਂਦੀ ਆ। ਉਸ ਤੋਂ ਬਾਅਦ ਤੁਸੀਂ ਸਾਈ ਬਿਆਨਾ ਜਿਹੜਾ ਸੌਦਾ ਕਰਿਆ ਕਰੋ ਓਨਰ ਦੇ ਨਾਲ। ਠੀਕ ਹੈ ਜੀ। ਹੁਣ ਫਿਲਹਾਲ ਜਿਹੜੀ ਆਪਣੇ ਕੋਲ 17 18 ਤੇ ਚੱਲਣ ਡਈ ਆ।
ਆਰਾਮ ਨਾਲ ਵੀਰ ਜੀ, ਇਹ ਵੇਲੇ 17 18 ਖੁੱਲਾ ਦੁੱਧ ਦੇ ਥੱਲੇ।
ਠੀਕ ਠੀਕ ਹੈ ਜੀ।
ਹਾਂਜੀ।
ਲਓ ਜੀ। ਸੋ ਬਾਕੀ ਦੋਸਤੋ ਆਹ ਥਣ ਲੇਵਾ ਹਵਾਨਾ ਤੁਸੀਂ ਵੇਖ ਸਕਦੇ ਜੇ, ਠੀਕ ਆ। ਆਹ ਕਰੋ ਚੈੱਕ। ਅੱਛਾ ਹਰਜੀਤ ਬਾਈ, ਕੀ ਕਰਦੇ ਆ ਮੁੱਲ ਇਹਦਾ?
ਸੰਧੂ ਸਾਹਿਬ, ਜੇ ਵੱਜਦਾ ਹੁੰਦੀ ਤੇ 60 70 ਹਜ਼ਾਰ ਦੀ ਗਾਂ ਸੀ।
ਓਕੇ।
ਇਹ ਵੇਲੇ 45,000 ਚ ਮਾਨਤਾਨ ਕਰ ਦਾਂਗੇ।
45 ਚੋਂ?
ਹਾਂਜੀ।
ਠੀਕ ਹੈ ਜੀ। ਵਜਨ ਵੁਜਨ ਤਾਂ ਬਹੁਤ ਜ਼ਿਆਦਾ ਕਰਮ ਵਾਲੀ ਦਾ।
ਵੀਰ ਜੀ 40,000 ਰੁਪਏ, ਇੱਕ 200 ਰੁਪਈਆ ਛੋਟ ਹੋਊਗੀ ਜੀ।
ਚਲੋ 40 ਚੋਂ?
ਬਿਲਕੁਲ ਬੱਚਾ ਨਾੜੂ ਤੇ ਜੀ।
ਹਾਂਜੀ।
ਆ ਛੇਵਾਂ ਦਿਨ ਜੇ ਸੂਈ।
ਅੱਛਾ ਜੀ। ਲਓ ਜੀ, ਛੇਵਾਂ ਦਿਨ, ਛੇਵਾਂ ਦਿਨ ਦੱਸਿਆ ਸੀ, ਤੀਜਾ, ਇਹਨੂੰ ਤੀਜਾ ਦਿਨ ਹੈ।
ਨਹੀਂ, ਇਹਨੂੰ ਤੀਜਾ ਜੀ, ਛੇਵਾਂ ਉਹਨੂੰ। ਹਾਂਜੀ ਹਾਂਜੀ, ਇਹਨੂੰ ਤੀਜਾ ਦੇਣਾ।
ਨਾੜੂ ਤੇ ਬੱਚਾ ਦੋਸਤੋ। ਬੱਚੇ ਮੈਂ ਤਿੰਨੇ ਵੈੜਾਂ ਜਿਹੜੀਆਂ ਦੋਸਤੋ ਕਵਰ ਕਰਕੇ ਤੁਹਾਨੂੰ ਤਿੰਨੇ ਬੱਚੇ ਦਿਖਾ ਦਾਂਗੇ। ਇੱਕ ਲਾਸਟ ਵਿੱਚ ਤੀਜੇ ਨੰਬਰ ਤੇ ਜਿਹੜੀ ਵੈੜ ਕਵਰ ਕਰਕੇ ਨਾਲ ਹੀ ਬੱਚੇ ਦਿਖਾ ਦਾਂਗੇ ਕੱਲੀ ਕੱਲੀ ਵੈੜ ਦੇ। ਸੋ 45 ਵੀਰ ਨੇ ਡਿਮਾਂਡ ਕੀਤੀ ਸੀ, 40,000 ਦੇ ਵਿੱਚੋਂ ਵੀਰ ਨੇ ਕਹਿਤਾ ਵੀ 200 ਰੁਪਈਆ ਛੋਟ ਛੱਪਾ ਕਰ ਦਾਂਗੇ। ਵੈੜ ਵੱਡੀ ਆ, ਕੱਦ ਕੁੱਦ ਵੀ ਸੋਹਣਾ ਹੈ, ਪੂਰੀ ਭਾਰੀ ਆ, ਵਜਨ ਲੋਡ ਪੂਰਾ, ਤੇ ਦੁੱਧ ਜ਼ਿਆਦਾ ਨਹੀਂ, ਚਲੋ 20 ਲੀਟਰ ਵੀ ਚਵਾਈ ਜਾਂਦੀ ਆ ਦੋਸਤੋ। ਤੇ ਬਾਕੀ ਰੇਟ ਪੜਤਾ ਕੁਛ ਵੀ ਨਹੀਂਗਾ, ਜਾਇਜ਼ ਆ। ਤੇ 12 13 ਲੀਟਰ ਵਾਲੀ ਸਹੀ ਮਾਇਨੇ ਚ ਵੈੜ ਆਉਂਦੀ ਆ ਜਿਹੜੀ ਚੰਗੀ ਕੋਈ 40,000 ਚ।
ਸੰਧੂ ਸਾਹਿਬ, ਇੱਕ ਤੇ ਦੁੱਧ 22 23 ਲਾ ਕੇ ਦਊਗੀ, ਦੂਜਾ ਵੀਰ ਜੀ ਇਹ ਛੱਡਣੀ 20 25 ਦਿਨ ਪੈਂਦੀ ਹੈ ਬਸ।
ਠੀਕ ਆ ਜੀ,
ਹਾਂਜੀ, ਆਪਣੀ ਮਰਜ਼ੀ ਨਾਲ ਛੱਡੀ ਜਾਊਗੀ ਆਪਾਂ ਆਪ।
ਠੀਕ ਆ, ਠੀਕ ਆ, ਓਕੇ ਜੀ, ਓਕੇ।
ਹਾਂਜੀ।
ਲਓ ਵੀ ਦੋਸਤੋ, ਅੱਗੇ ਤੀਸਰੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਆਹ ਵੈੜ ਦਿਖਾਉਣੀ ਆ, ਕ੍ਰਾਸ ਅੰਗ ਦੇ ਵਿੱਚ ਆ।
ਇਹ ਸੰਧੂ ਸਾਹਿਬ ਗਿਫਟ ਹੀ ਆ।
ਅੱਛਾ ਜੀ,
ਮੋਟਰਸਾਈਕਲ ਦੀ ਜਗ੍ਹਾ ਲੈਣੀ ਇਹਨੇ ਘਰੇ, ਤੇ ਮਤਲਬ 5 ਕਿਲੋ ਦੀ ਤੂੜੀ ਹੋਵੇ ਤੇ ਕਿਲੋ ਕੋ ਵੰਡ ਤੇ 3 ਕਿਲੋ ਹਰਿਆ ਚਾਹੀਦਾ ਬਸ ਇਹਨੂੰ।
ਅੱਛਾ ਚਲੋ,
ਤੇ ਦੋ।
ਠੀਕ ਆ। ਛੋਟੀ ਬਰੀਡ ਆ, ਬਾਕੀ ਖਾਣਾ ਪਾਣੀ ਥੋੜਾ ਇਹਦਾ, ਤੇ ਬਿਲਕੁਲ ਇੱਕ ਮਹਿੰਦਰਾ DI ਵਰਗਾ ਹਿਸਾਬ ਕਿਤਾਬ ਦੋਸਤੋ, ਥੋੜਾ ਜਿਹਾ ਰੇਟ ਤੇ ਕੰਮ ਜ਼ਿਆਦਾ ਹੈ।
ਹਾਂਜੀ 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 ਹਾਂਜੀ। ਬਾਕੀ ਸੰਧੂ ਸਾਹਿਬ ਹੈ ਮਤਲਬ ਸਾਹੀਵਾਲ ਤੇ ਠੰਡੀ ਧੀਰੀ ਬਹੁਤ ਜ਼ਿਆਦੀ ਆ।
ਠੀਕ ਹੈ ਜੀ।
ਹਾਂਜੀ, ਇਹ ਚਾਰ ਦੰਦ ਦਾ ਮੂੰਹੋਂ ਪਹਿਲਾ ਸੂਆ ਸੂਈ ਆ।
ਪਹਿਲਣ ਸੂਈ ਆ ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਵੀਰੇ ਅੱਜ ਚੌਥਾ ਦਿਨ ਆ। ਉਹ ਆਪਣਾ ਕਿੰਨੇ ਨੇ ਵੱਛਾ ਇਹਦੇ ਮਗਰ ਵੀ, ਤਿੰਨਾਂ ਮਗਰ ਵੱਛੇ ਆ ਜੀ।
ਤਿੰਨਾਂ ਮਗਰ ਬੱਚੇ ਆ ਨਾ। ਲਓ ਜੀ, ਤਿੰਨਾਂ ਮਗਰ ਬੱਚੇ ਆ ਦੋਸਤੋ। ਅੱਜ ਪੰਜਵਾਂ ਦਿਨ ਆ ਇਸ ਵੈੜ ਨੂੰ, ਬਿਲਕੁਲ ਲਾਲ ਰੰਗ ਦੇ ਵਿੱਚ ਆ, ਗੁੜ ਵਰਗਾ ਰੰਗ ਆ। ਤੇ ਮਗਰ ਬੱਚਾ ਮੇਲ ਕਾਫ, ਠੀਕ ਆ। ਸੋ ਬਾਕੀ ਪੂਰੀ ਦੁੱਧ ਦੀ ਡਿਟੇਲ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਵੀ ਦੁੱਧ ਹੁਣ ਕਿੰਨਾ ਹਾਜ਼ਰ ਆ ਇਸ ਵੈੜ ਦੇ ਥੱਲੇ। ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਲਵੀ ਜੀ ਵੈੜ ਆ, ਠੀਕ ਆ ਜੀ। ਤੇ ਸੂਆ ਪਹਿਲਾਂ ਦੱਸਤਾ ਸੀ ਇਹਦਾ?
ਪਹਿਲਣ ਚਾਰ ਦੰਦ ਜੀ।
ਪਹਿਲਣ ਹੈ, ਚੌਗੀ ਆ ਮੂੰਹੋਂ, ਪਹਿਲਾ ਸੂਆ ਸੂਈ ਆ। ਆ ਲਓ ਜੀ।
ਹਾਂਜੀ।
ਹਰਜੀਤ ਵੀਰ, ਕਿੰਨਾ ਦੁੱਧ ਕਿੰਨਾ ਥੱਲੇ ਦੇ?
ਦੁੱਧ ਵੀਰ ਇਸ ਟਾਈਮ ਬੱਚੇ ਨੂੰ ਇਹਨਾਂ ਨਾ ਥੱਲੇ ਨਹੀਂ ਪਾਈਦਾ ਇਹਦੇ।
ਅੱਛਾ।
ਹਾਂਜੀ, ਕਿਉਂ ਬੱਚੇ ਨੂੰ ਇਹਨੇ ਮਤਲਬ ਔਲ ਊਲ ਕੀਤੀ ਜਾਂ ਕੀ ਚੱਕਰ ਆ, ਆਪਾਂ ਸੂਈ ਲਿਆਂਦੀ ਆ ਤੇ ਜਿੱਦਣ ਮੈਂ ਆਪਣਾ ਸਾਈ ਹੋਈ ਹੈ ਤੇ ਨਾ ਗੱਭਣ ਦੀ, ਉਹਨਾਂ ਘਰ ਸੂਪੀ, ਮੁੜ ਕੇ 2 ਦਿਨ ਉਹਨਾਂ ਘਰ ਰਹੀ ਆ ਤੇ ਬੱਚੇ ਨੂੰ ਗਾੜੀ ਬੰਨ ਕੇ ਤੇ ਵੰਗਾ ਪਾ ਕੇ ਤੇ ਭਾੜਾ ਪਾ ਕੇ ਥੱਲੇ ਬਹਿ ਜੀਦਾ।
ਹਾਂ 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 ਹੂੰ
ਆਪਣਾ ਵੀਰੇ ਕੋਈ ਵੀ ਡੰਗਰ ਆ, ਤਿੰਨੇ ਗਾਵਾਂ ਦੇ ਵਿੱਚੋਂ ਸਾਰੀਆਂ ਨੂੰ ਭਾੜਾ ਮੈਂ ਲਾਜ਼ਮੀ ਪਾਉਣਾ।
ਹੂੰ ਹੂੰ ਹੂੰ
ਹਾਂਜੀ, ਭਾੜਾ ਪਾ ਕੇ ਬੱਚਾ ਛੱਡ ਕੇ ਉਹ ਚਲੋ ਬੱਚਾ ਵਧੀਆ ਲੈਂਦੀਆਂ ਵਾ, ਇਹ ਬੱਚੇ ਨੂੰ ਗਾੜੀ ਬੰਨ ਦਈਦਾ ਤੇ ਭਾੜਾ ਪਾ ਕੇ ਥੱਲੇ ਬਹਿ ਜੀਦਾ।
ਤੇ ਬੰਗਾ ਬੁੰਗਾ ਪਾ ਲੈਂਦੇ ਆ?
ਹਾਂਜੀ, ਵੰਗਾ ਆਰਾਮ ਨਾਲ ਜੀ, ਲੱਤਾਂ ਤੋਂ ਖਿੱਚ ਕੇ ਲਾਈਓ ਤਾਂ ਵੀ ਨਹੀਂ ਹਿਲਦੀ ਜਦੋਂ ਇੱਕ ਵਾਰੀ ਥੱਲੇ ਵੰਗਾ ਪੈ ਜੇ ਤੇ।
ਅੱਛਾ, ਦੁੱਧ ਕਿੰਨਾ ਚਵਾ ਦਾਂਗੇ ਇਹਦੇ ਥੱਲੇ ਬੇਟਾ ਹੁਣ?
ਦੁੱਧ ਵੀਰੇ ਥੱਲੇ 8.5 9, 8.5 9 ਦੋਵਾਂ ਟਾਈਮਾਂ ਦਾ।
8.5 9।
ਹਾਂਜੀ,
ਬੱਚੇ ਦਾ ਤਾਂ ਫੁੱਲ ਕਰਦੀ ਆ ਵੈੜ।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਵੀ ਦੋਸਤੋ,
ਬੱਚੇ ਦਾ ਹੁਣ ਤੁਹਾਡੇ ਸਾਹਮਣੇ ਅਜੇ ਵੀ ਆਵਾਜ਼ਾਂ ਮਾਰੀ ਜਾਂਦੀ ਹੈ, ਪਰ ਥੱਲੇ ਨਹੀਂ ਪੈਣ ਦਿੰਦੀ, ਔਲ ਊਲ ਦਾ ਕਰਦੀ ਹੈ, ਗਾੜੀ ਬੰਨ ਦੇਈਦਾ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਦੋਸਤੋ, ਇਹ ਡਿਟੇਲ ਆ ਇਹਦੀ। ਬੱਚੇ ਨੂੰ ਅੱਗੇ ਬੰਨ ਕੇ ਨਾਲ ਹੀ ਪਹਾੜਾ ਵੰਡਾ ਚਾੜ ਜੇ, ਜਿਹੜੀ ਜਿਹੜੀ ਭਾਸ਼ਾ ਦੇ ਵਿੱਚ ਮੇਰੇ ਵੀਰ ਸਮਝਦੇ ਆ, ਅੱਗੇ ਪਾ ਕੇ ਤੁਸੀਂ ਪਹਾੜਾ ਵੰਡਾ ਤੇ ਥੱਲੇ ਬਹਿ ਕੇ ਪਸਮਾ ਸਕਦੇ ਜੇ, ਨਾਲ ਹੀ ਪਸਮਾ ਤਾਰ ਆਉਂਦੀ ਹੈ ਤੇ ਵੰਗਾ ਜ਼ਰੂਰ ਪਾਈ ਲੈਂਦੀ ਹੈ, ਠੀਕ ਆ। ਵੰਗਾ ਪਾ ਲੈਂਦੇ ਨੇ ਮਗਰ ਤੇ 8.5 9 ਕਿਲੋ ਧਾਰਾਂ ਇਹਦੇ ਥੱਲੇ ਹੈਗੀਆਂ ਨੇ ਮੌਜੂਦ ਹੁਣ ਤੇ ਤਾਜ਼ੀ ਸੂਈ ਸੁਬਾਈ ਆ, ਬੱਚਾ ਹੈਗਾ ਨਾਲ। ਬਾਕੀ ਕੋਈ ਵੀਰ ਆਣ ਕੇ ਆਪਦੀ ਨਰਕ ਪਰਖ ਕਰ ਲੇ। ਚੌਗੀ ਮੂੰਹੋਂ ਤੇ ਪਹਿਲਣ ਵੱਛੀ ਸੂਈ ਆ, ਠੀਕ ਆ। ਬਾਕੀ ਆ ਥਣਾ ਦੀ ਇੱਕ ਵਾਰੀ ਤੁਸੀਂ ਜ਼ਰੂਰ ਦੇਖ ਲਓ। ਆਹ ਲਓ ਜੀ, ਆਹ ਕਰੋ ਚੈੱਕ। ਆਹ ਅੱਛਾ ਜੀ, ਠੀਕ ਹੈ, ਠੀਕ ਹੈ।
ਪੋਲੀ ਬਹੁਤ ਜ਼ਿਆਦਾ ਸੰਧੂ ਸਾਹਿਬ। ਹਾਂਜੀ,
ਅੱਛਾ ਹਰਜੀਤ ਵੀਰੇ, ਕਿੰਨਾ ਮੁੱਲ ਕਰਦੇ ਆ ਲੈਣ ਦਾ?
ਇਹਦਾ ਮੁੱਲ ਵੀਰ 32,000 ਰੁਪਿਆ ਤੇ 31,000 ਚੋਂ ਮਾਨਤਾ ਨਹੀਂ ਕਰਾਂਗੇ ਜੀ।
ਹਾਂਜੀ, 31 ਚੋਂ?
ਹਾਂਜੀ।
ਠੀਕ ਹੈ ਜੀ। ਆਹ ਲਓ ਜੀ। ਸੋ ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਵੈੜ ਸੀ, ਉਹਦਾ ਬੱਚਾ ਕਿਹੜਾ ਜੀ?
ਹਾਂ, ਆਹ ਇੱਕ ਨੰਬਰ ਵਾਲੀ ਵੈੜ ਦਾ ਬੱਚਾ ਜੀ, ਬੱਚਾ।
ਇੱਕ ਨੰਬਰ ਤੇ ਜਿਹੜਾ ਦੋਸਤੋ ਐਨੀਮਲ ਤੁਹਾਨੂੰ ਦਿਖਾਈ ਸੀਗੀ ਵੈੜ, ਉਹਦਾ ਆਹ ਬੱਚਾ ਮੇਲ ਕਾਫ, ਤਿੰਨੇ ਹੈ, ਤਿੰਨੇ ਬੱਚੇ ਆ।
ਹਾਂਜੀ, ਦੂਜੇ ਨੰਬਰ ਵਾਲੇ ਦਾ ਨਾੜੂ ਵੀ ਨਾਲ ਜੋ, ਠੀਕ ਆ।
3 ਦਿਨਾਂ ਦੀ ਸੂਈ ਸੀ।
ਹਾਂਜੀ, ਇਹ ਤਿੰਨਾਂ ਦਿਨਾਂ ਦੀ, ਇਹਦੇ ਮਗਰ ਆ ਬੱਚਾ ਜੋ।
ਆਹ ਬੱਚਾ ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਤਿੰਨਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ, ਆ ਜਿਹੜੀ ਆ ਇਹ ਮਤਲਬ ਪੰਜਵੇਂ ਛੇਵੇਂ ਦਿਨ ਦੇ ਵਿੱਚ ਲਾ ਲਓ ਤੁਸੀਂ ਅੱਜ, ਇਹਦਾ ਆ ਬੱਚਾ ਜੋ ਲਾਲ ਰੰਗ ਦਾ, ਜਿਹੜੀ ਲਾਸਟ ਵਾਲੀ।
ਲਓ ਵੀ ਦੋਸਤੋ, ਜਿਹੜੀ ਸਾਹੀਵਾਲ ਬੱਚੀ ਦਿਖਾਈਏ ਪਹਿਲਣ, ਉਹਦੇ ਮਗਰ ਜਿਹੜਾ ਬੱਚਾ ਮੇਲ ਕਾਫ ਲਾਲ ਰੰਗ ਦੇ ਵਿੱਚ ਆ ਤੇ ਇਹ ਬੱਚੇ ਆ ਦੋਸਤੋ, ਠੀਕ ਆ ਜੀ।
ਹਾਂ
ਤੇ ਜਿੱਦਾਂ ਤੁਹਾਨੂੰ ਦੱਸਤਾ ਸੀਗਾ ਵੀ ਤਕਰੀਬਨ ਕੋਈ 3 ਕੁ ਦਿਨਾਂ ਤੋਂ ਲੈ ਕੇ ਹਫ਼ਤੇ ਖੰਡ ਤੱਕ ਜਿਹੜਾ ਸੂਆ ਹੈਗਾ ਇਹਨਾਂ ਵੈੜਾਂ ਦਾ, ਉਸ ਅਕੋਰਡਿੰਗ ਤੁਸੀਂ ਆ ਬੱਚੇ ਦੇਖ ਸਕਦੇ ਜੇ, ਬੱਚੇ ਇੰਨੇ ਇੰਨੇ ਦਿਨਾਂ ਦੇ ਵਿੱਚ ਹੈਗੇ ਆ। ਤੇ ਆਓ ਆਪਣੀ ਜਿਹੜੀ ਘਰੇ ਆਣ ਕੇ ਦੋਸਤੋ ਨਰਕ ਪਰਖ ਕਰੋ, ਤਸੱਲੀ ਕਰੋ, ਆਪਦੀ ਚੋ ਕੇ ਭਰਾ ਕੇ ਪਸਮਾ ਕੇ ਜਿੱਦਾਂ ਮਰਜ਼ੀ ਤਸੱਲੀ ਕਰ ਸਕਦਾ ਕੋਈ ਵੀਰ। ਇਸ ਤੋਂ ਬਾਅਦ ਵੀਰ ਹਰਜੀਤ, ਆਪਣੇ ਕੋਲ 2 ਮੱਝਾਂ ਆ ਗਈਆਂ।
ਹਾਂਜੀ, ਦੋ ਮੱਝਾਂ ਆ ਗਈਆਂ ਜੀ, ਮੱਝਾਂ ਵੀ ਆਪਣੀਆਂ ਸੂਈਆਂ ਸਵਾਈਆਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਪਹਿਲੇ ਨੰਬਰ ਤੋਂ ਜਿਹੜੀ ਆ ਮੱਝ ਖੜੀ ਆ, ਸੂਆ ਇਹਦਾ ਕਿੰਨਾ ਜੀ?
ਇਹਦਾ ਸੂਆ ਸੰਧੂ ਸਾਹਿਬ ਤੀਜਾ ਜੀ।
ਠੀਕ ਆ, ਲੱਗਣ ਨੂੰ ਭਾਵੇਂ ਪੰਜਵਾਂ ਲੱਗੀ ਜਾਵੇ, ਪਰ ਸੂਆ ਤੀਜਾ ਵਾ, ਕਿਉਂਕਿ ਸੂ ਦੇ ਵਿੱਚ ਆ।
ਅੱਛਾ ਜੀ।
ਇਹਦਾ ਬੱਚਾ ਜੇ 3 ਦਿਨਾਂ ਦਾ ਤੇ ਲੱਕਾਂ ਲੁੱਕਾਂ ਨਹੀਂ ਕਰਮਾਂ ਵਾਲੀ ਨੇ ਪੁੱਟਿਆ ਜੇ।
ਹਾਂ, ਅੱਛਾ ਜੀ। ਇਹ 3 ਕੁ ਦਿਨਾਂ ਦੀ ਸੂਈ ਆ।
ਹਾਂਜੀ, ਤੀਜਾ ਜਣਾ ਜੇ ਨੂੰ।
ਠੀਕ ਹੈ, ਤੇ ਬੱਚਾ ਮਗਰ ਕੱਟਾ ਹੀ ਆ।
ਬੱਚਾ ਮਗਰ ਕੱਟਾ ਹੀ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ, ਠੀਕ ਹੈ ਜੀ। ਉਹ ਭਾਊ ਆਪਣੇ ਨੋਕ ਸਿੰਘ ਵਾਂਗੂ ਦਾ ਵੀ ਕੱਟੀਆਂ ਤਾਂ ਵੇਖਣ 'ਚ ਨਹੀਂ ਮਿਲੀਆਂ, ਨਾ ਵੱਛੀਆਂ ਨਾ ਕੱਟੀਆਂ।
ਨਹੀਂ, ਆਪਾਂ ਐਰਕੀ ਇੱਕ ਵੇਖੀ ਆ, ਉਦਾਂ ਵੇਖਣ ਨੂੰ ਤਾਂ ਮਿਲਦੀਆਂ ਘੱਟ ਹੀ ਆ।
ਅੱਛਾ, ਠੀਕ ਹੈ ਜੀ।
ਐਰਕੀ ਇੱਕ ਕੱਟੀ ਵੇਖੀ ਆ ਜੀ।
ਲਓ ਜੀ, ਤੇ ਦੋਸਤੋ 3 ਕੁ ਦਿਨਾਂ ਦੀ ਸੂਈ ਆ, ਸੂਆ ਆਪਦੀ ਸਮਝ ਨਾਲ ਕੋਈ ਤੀਜਾ ਮੰਨ ਲਏ, ਚੌਥਾ ਮੰਨ ਲਏ। ਬਾਕੀ ਫੇਸ ਕੁਆਲਿਟੀ ਤੁਹਾਨੂੰ ਤਸੱਲੀ ਨਾਲ ਦਿਖਾ ਦੇਣੀ ਆ। ਆਹ ਕਰ ਲਓ ਚੈੱਕ, ਮੂੰਹ ਮੱਥਾ ਪੂਰਾ ਫੇਸ ਤੁਸੀਂ ਵੇਖ ਸਕਦੇ ਜੇ, ਗੁਲਾਈ ਗੁਲੂਈ ਸਿੰਗਾਂ ਦੇ ਵੇਖ ਲਓ। ਤੇ ਬਾਕੀ ਸੂ ਸੁਭਾਅ ਦੇ ਵਿੱਚ ਆ, 3 ਕੁ ਦਿਨ ਵੀਰ ਹਜੇ ਦੱਸ ਰਿਹਾ। ਕੱਟਾ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ, ਇਹਨਾਂ ਦੋ ਮੱਝਾਂ ਦੇ ਬੱਚੇ ਦਿਖਾਵਾਂਗੇ ਲਾਸਟ ਦੇ ਵਿੱਚ। ਤੇ ਵੀਡੀਓ ਨੂੰ ਪੂਰਾ ਮੇਰਾ ਵੀਰ ਦੇਖ ਲਿਆ ਕਰੋ, ਪੂਰੀ ਸਮਝ ਲੱਗ ਜੂਗੀ ਤੁਹਾਨੂੰ। ਤੇ 3 ਕੁ ਦਿਨਾਂ ਦੇ ਵਿੱਚ ਹੁਣ ਕਿੰਨਾ ਕੁ ਹੁਣ ਬੌਲੇ ਬੌਲੇ ਹਜੇ ਬੌਲੇ ਹੀ ਆ।
ਸੰਧੂ ਸਾਹਿਬ 9-10 9-10 ਲੀਟਰ ਇਹ ਵੇਲੇ ਰਮਾਨ ਨਾਲ ਵਾ ਜੀ। ਹਾਂਜੀ,
ਚਾਹੇ ਬੌਲਾ ਚਾਹੇ ਬੌਲੇ ਤੋਂ ਬਾਹਰ ਸਮਝ ਲੈ ਕੋਈ।
ਹਾਂਜੀ, 9-10 ਲੀਟਰ ਕੋਈ ਬੋਲਾ ਸਮਝ ਲੇ, ਕੋਈ ਬੋਲਿਓਂ ਬਾਹਰ ਸਮਝ ਲੇ, ਮਤਲਬ 9-10 ਲੀਟਰ ਦੇ ਵਿੱਚ ਆ।
ਅੱਛਾ ਹਰਜੀਤ, ਅਗਲੇ ਪਿਛਲੇ ਥਣਾਂ ਦੀ ਚਵਾਈ ਦਾ ਦੱਸ ਦਿਓ ਵੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ।
ਬਹੁਤ ਵਧੀਆ ਜੀ। ਅਗਲਾ ਥਣ ਜ਼ਰੂਰ ਨਿੱਕਾ ਲੱਗਦਾ ਵਾ, ਪਰ ਚਵਾਈ ਬਹੁਤ ਸੋਹਣੀ ਆ, ਮੈਂ ਬਿਲਕੁਲ ਧਾਰ ਪੋਲੀ ਆ ਜੀ। ਠੀਕ ਆ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਜਮਾ ਬਰਾਬਰ ਆ ਜੀ।
ਠੀਕ ਹੈ ਜੀ। ਠੀਕ ਆ, ਕਿਸੇ ਤਰ੍ਹਾਂ ਕੋਈ ਭੂਰ ਛੱਟਾ, ਚਲੋ ਕੋਈ ਚੀਜ਼ ਹੋਵੇ ਤਾਂ ਦੱਸਣੀ ਪੈਂਦੀ, ਤੁਸੀਂ ਦੱਸ ਹੀ ਦਿੰਦੇ ਜੇ।
ਹਾਂਜੀ ਹਾਂਜੀ, ਨਹੀਂ ਮੈਂਸ਼ਨ ਆਪਾਂ ਆਲਰੇਡੀ ਪਹਿਲਾਂ ਕਰ ਦਈਦਾ, ਕੋਈ ਚੱਕਰ ਨਹੀਂ ਇਹਦੇ ਵਿੱਚ ਜੀ ਇਦਾਂ ਦਾ।
ਬਿਲਕੁਲ ਜੀ।
ਹਾਂਜੀ,
ਲਿਆ ਵੀਰ ਗੁਰਜੰਟ, ਤੋਰ ਦਿਓ ਇਹਨੂੰ। ਸੋ ਦੋਸਤੋ ਕੋਈ 8 ਤੋਂ 9 ਲੀਟਰ ਜਿਹੜਾ ਹੁਣ ਅੱਜ ਤੀਜੇ ਦਿਨ ਦੇ ਵਿੱਚ, ਚਾਹੇ ਕੋਈ ਵੀਰ ਬੌਲਾ ਚਾਹੇ ਕੋਈ ਬੌਲੇ ਤੋਂ ਬਾਹਰ ਦੁੱਧ ਵੀ ਸਮਝ ਸਕਦਾ। ਸੋ ਕੱਦ ਮੀਡੀਅਮ ਦੇ ਵਿੱਚ, ਸਿੰਗਲ ਹੱਡੀ ਦੀ ਆ। ਬਾਕੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਆਪਾਂ ਦੋਸਤੋ ਕਨਫਰਮ ਵੀਰ ਤੋਂ ਕੀਤਾ। ਬਾਕੀ ਧਾਰਾਂ ਬਰਾਬਰ ਨੇ, ਪਰ ਫਿਰ ਵੀ ਕੋਈ ਵੀਰ ਆਪਦੀ ਤਸੱਲੀ ਆ ਘਰ ਆਣ ਕੇ ਤੁਸੀਂ ਕਰ ਸਕਦੇ ਜੇ, ਚੋ ਕੇ ਪਸਮਾ ਕੇ। ਆ ਲਓ ਜੀ।
ਪੀੜੇ ਕਰਨੀ ਖਿੱਚ ਕੇ।
ਠੀਕ ਆ। ਅੱਛਾ ਵੀਰ ਹਰਜੀਤ, ਇਹਦੀ ਕੀ ਡਿਮਾਂਡ ਕਰਦੇ ਆ, ਕੀ ਮੰਗ ਰਹੂਗੀ?
ਡਿਮਾਂਡ ਸੰਧੂ ਸਾਹਿਬ 66,000 ਚ ਮਾਨਤਾਨ ਕਰਾਂਗੇ ਇਹਦਾ।
66,000 ਚੋਂ।
ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਹੋ ਜੂ ਮਾਨਤਾਨ, ਕੋਈ 100 200 ਵਾਲਾ ਕੇ ਹੋ ਜਾਊਗਾ?
ਨਹੀਂ, ਮਾਨਤਾਨ 65,000 ਦੀ ਦੇ ਦਾਂਗੇ।
ਹਾਂ ਨਾ ਜੀ, 65,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 65,000 ਦੀ ਸੱਜਣ ਮੱਝ ਮਿਲ ਜੂਗੀ ਤੁਹਾਨੂੰ। ਬਾਕੀ ਚਵਾ ਪਸਮਾ ਦੀ ਵੀ ਤਸੱਲੀ ਦੇਤੀ ਆ, ਕਨਫਰਮ ਆਪਾਂ ਕਰਵਾਤਾ ਸੀਗਾ ਵੀ ਚਵਾ ਪਸਮਾ ਚੰਗਾ। ਸੋ ਜਿਹੜਾ ਕੋਈ ਵੀਰ ਦੂਰ ਦਰਾਡੇ ਕੋਈ ਕਾਲ ਕਰਦਾ, ਆਨਲਾਈਨ ਕਾਲ ਕਰਦਾ, ਜਿੱਦਾਂ ਮਰਜ਼ੀ ਤਸੱਲੀ ਕਰ ਸਕਦੇ ਜੀ, ਠੀਕ ਆ। ਚਾਹੇ ਕੋਈ ਵੀਰ ਵੀਡੀਓ ਕਾਲ ਤੇ ਤਸੱਲੀ ਕਰ ਲੇ, ਠੀਕ ਆ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਜਿਹੜੀ ਮੱਝ ਤੁਹਾਨੂੰ ਅਗਲੀ ਦਿਖਾਉਣੀ ਹੈ ਵੀ ਮੱਝ ਚੰਗੀ ਖਾਸੀ ਆ, ਵਜਨ ਲੋਡ ਪੂਰਾ ਮੱਝ ਦਾ। ਬਾਕੀ ਥਣ ਚੱਡਾ ਤੁਸੀਂ ਵੇਖਦੇ ਆ ਸਾਰੇ ਹੀ ਜੱਜਮੈਂਟ ਕਰ ਲਓਗੇ ਦੋਸਤੋ, ਚੰਗੇ ਥਣ ਭਾਂਡੇ ਦੀ ਆ। ਤੇ ਹਰਜੀਤ ਭਾਈ, ਕੀ ਡਿਟੇਲ ਹੈ ਇਸ ਮੱਝ ਦੀ?
ਸੰਧੂ ਸਾਹਿਬ ਡਿਟੇਲ ਇਹਦੀ ਹੈ, ਸੂਆ ਚੌਥਾ ਸੂਈ ਆ।
ਹਾਂਜੀ।
ਠੀਕ ਹੈ ਜੀ, ਹੁਣ ਜਿਹੜੀ ਤੀਜਾ ਆਪਾਂ ਤੀਜਾ ਕਹੀ, ਜਿਹੜੀ ਚੌਥਾ ਚੌਥਾ ਕਹੀ ਆ ਜੀ।
ਆ ਬਿਲਕੁਲ।
ਠੀਕ ਹੈ ਜੀ। ਤੇ ਇਹਦਾ ਅੱਜ ਸੂਈ ਨੂੰ 10 ਦਿਨ ਹੋ ਗਏ ਆ।
ਹੂੰ ਹੂੰ
ਠੀਕ ਹੈ ਜੀ। ਬੱਚਾ ਦਿੱਤਾ ਇਹਨੇ ਵੀਰ ਦੇ ਕਹਿਣ ਮੁਤਾਬਕ 14 70 10 ਦੀ ਕੱਟੀ ਆ ਮਗਰ ਇਹਦੇ।
ਅੱਛਾ ਜੀ।
ਠੀਕ ਹੈ ਜੀ।
ਹਾਂ।
ਰੱਖ ਆਪਣਾ ਦੁੱਧ ਦੇ ਥੱਲੇ ਐਵਲੇ ਹੋਊਗਾ 12 12.5 13।
ਅੱਛਾ, 12.5 13 ਤੇ ਚੱਲਣ ਡਿਆ ਕੰਮ।
ਹਾਂਜੀ ਹਾਂਜੀ, ਨਾਰਮਲ ਚੱਲਣ ਡਈ ਆ। ਉਹਦੇ ਕਹਿਣ ਮੁਤਾਬਕ ਵੀਰ ਕਹਿੰਦਾ ਕਿ 14 ਲੀਟਰ 15 ਲੀਟਰ ਦੇ ਲਾਗੇ ਬੰਨੇ ਨਾਰਮਲ ਚਵਾਈ ਆ ਸਾਡੀ।
ਮੱਝ ਚੌੜੇ ਪੱਲੇ ਦੀ ਆ।
ਹਾਂਜੀ ਹਾਂਜੀ।
ਬਾਕੀ ਥਣ ਭਾਂਡੇ ਤੋਂ ਵੇਖ ਕੇ ਜੱਜਮੈਂਟ ਕਰ ਲੈਣੀ। ਨਾੜ ਵੇਖੋ ਕਿੱਡੀ ਮੋਟੀ, ਜਿਵੇਂ ਪਾਈਪ ਹੁੰਦੇ ਆ।
ਬਾਕੀ ਵਿਰਲ ਬਹੁਤ ਜ਼ਿਆਦਾ ਸੰਧੂ ਸਾਹਿਬ, ਗਿੜ ਗਿੜ ਦੇ ਮਰਲੇ ਮਰਲੇ ਦੇ ਕੰਮ ਬਣਿਆ ਪਿਆ ਵਾ।
ਆਹ ਲਓ ਜੀ। ਸੋ ਵੰਡਾ ਵੁੰਡਾ ਦੋਸਤੋ ਚੌਂ ਥਣਾਂ ਦੀਆਂ ਬਹੁਤ ਖੂਬਸੂਰਤ ਆ, ਗਿੱਠ ਗਿੱਠ ਤੇ ਥਣ ਲੱਗਾ। ਅਗਲੇ ਪਿਛਲੇ ਥਣ ਦੀ ਵੰਡ ਵੇਖੀਏ ਤੇ ਗਿੱਠ ਗਿੱਠ ਹੀ ਆ।
ਚਵਾਈ ਇਦਾਂ ਦੀ ਆ ਭਾਵੇਂ ਬੱਚਾ 5 ਸਾਲ ਦਾ ਪਾ ਦੋ।
ਠੀਕ ਆ ਜੀ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਪੋਲੀ ਆ।
ਤੇ ਮਗਰ ਕੱਟੀ 14 70 10 ਦੀ ਮਗਰ ਦੋਸਤੋ ਕੱਟੀ ਵੀਰ ਦੱਸ ਰਿਹਾ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਦੋ ਮੱਝਾਂ ਦੇ ਬੱਚੇ ਦਿਖਾਉਣੇ ਅਜੇ। ਸੂਆ ਚੌਥਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਤੇ ਦਿਨ ਕਿੰਨੇ ਕੁ ਦੱਸਦੇ ਹਰਜੀਤ?
ਇਹਨੂੰ ਵੀਰੇ ਸੰਧੂ ਸਾਹਿਬ 10 ਦਿਨ ਹੋ ਗਏ ਅੱਜ।
10 ਦਿਨਾਂ ਦੀ।
ਹਾਂਜੀ।
ਲਓ ਜੀ, ਲਓ ਦੋਸਤੋ, 10 ਕੁ ਦਿਨ ਦੀ ਸੂਈ ਆ। ਕੱਟੀ ਮਗਰ ਤੁਹਾਨੂੰ ਦੱਸ ਦਿੱਤੀ, ਕੱਟੀ ਵੀ ਪੂਰੀ ਟੀਕੇ ਦੀ ਆ ਮਗਰ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਥਣ ਚੱਡੇ ਵਾਲੇ ਪਾਸਿਓਂ ਪੂਰੀ ਵੱਟ ਕੱਢ ਆ ਦੋਸਤੋ, ਆ ਵੇਖੋ। ਠੀਕ ਆ। ਸੋ 12.5 13 ਲੀਟਰ ਤੇ ਹੁਣ ਚੱਲਣ ਡਈ ਆ। ਲਓ ਜੀ। ਸੋ ਕਾਫੀ ਸੋਹਣੀ ਵੰਡ ਆ ਦੋਸਤੋ, ਪਸੰਦ ਆਊਗੀ। ਮੱਝ ਚੰਗੀ ਆ, ਜਿਹੜਾ ਕੋਈ ਸ਼ੌਂਕੀ ਵੀਰ ਕੋਈ ਚੰਗਾ ਪਸ਼ੂ ਖਰੀਦਣ ਦਾ ਚਾਹਵਾਨ, ਉਹ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਠੀਕ ਆ। ਤੇ ਪੂਰੀ ਪਸੰਦੀਦਾਰ ਥਣ ਆ, ਪਸੰਦੀਦਾਰ ਚਵਾਈ ਵੀਰ ਦੱਸਣ ਡਿਆ। ਬਾਕੀ ਜਿਹੜੇ ਵੀਰ ਨੇ ਖਰੀਦਣੀ ਆ ਉਹਨਾਂ ਨੇ ਸੋ ਦੋਸਤੋ ਘਰੇ ਆਣ ਕੇ ਜਿਹੜੀ ਤਸੱਲੀ ਕਰ ਹੀ ਲੈਣੀ ਆ। ਤੇ ਵੀਰ ਹਰਜੀਤ, ਕੀ ਮੰਗਾਂ ਕਰਦੇ ਆ, ਕੀ ਡਿਮਾਂਡਾਂ ਰਹਿੰਦੀਆਂ ਨੇ ਜੀ?
ਸੰਧੂ ਸਾਹਿਬ ਜਿੱਦਾਂ ਦੀ ਮੱਝ ਆ, ਜਿਵੇਂ ਦਾ ਇਹਦਾ ਰਿਕਾਰਡ ਆ, ਮੁੱਲ ਤਾਂ ਭਾਵੇਂ ਲੱਖ ਕਰ ਲਈਏ, 85,000 ਰੁਪਇਆ ਮੁੱਲ ਇਹਦਾ।
ਹਾਂਜੀ। 85,000।
ਹਾਂਜੀ।
ਹਾਂ ਨਾ।
ਵੀਰ ਜੀ 2000 ਰੁਪਇਆ ਲੈਸ ਕਰ ਦਾਂਗੇ, ਬਾਕੀ ਮਾਣ ਤਾਣ ਕਰਾਂਗੇ ਫੁੱਲ।
2000।
80,000 ਦੀ ਹਾਂ ਨਾ ਵੀਰ।
ਹਾਂ ਨਾ ਜਿਹੜੀ।
ਹਾਂਜੀ, 80,000 ਦੀ ਹਾਂ ਨਾ
ਲੈ ਵੀ ਕਸਰਾਂ ਹੀ ਕੱਢਤੀਆਂ ਫੜ ਕੇ। 80,000 ਦੀ ਦੋਸਤੋ ਮੱਝ। ਹਰਜੀਤ ਭਾਈ 13, ਚਲੋ 13 ਨੂੰ ਵੀ ਛੱਡੋ, 12.5 ਨੂੰ ਵੀ ਛੱਡੋ, 12 ਪੂਰਾ ਕਲੀਅਰ ਹੈ।
ਵੀਰੇ, ਬਿਲਕੁਲ ਓਕੇ, ਜੋ ਕਿਹਾ ਉਹ ਹੋਊਗਾ, ਅੱਗੇ ਅਗਲੇ ਦੀ ਸੇਵਾ।
ਹਾਂ ਹਾਂ, ਠੀਕ ਹੈ ਜੀ।
ਹਾਂਜੀ
ਆਪਾਂ ਇੱਥੋਂ ਆਪਦੇ ਘਰੋਂ ਭਾਵੇਂ ਕੋਈ 3 ਡੰਗ 4 ਡੰਗ ਚੋਲੇ।
ਵੀਰੇ, ਭਾਵੇਂ 5 ਡੰਗ ਚਾਵੇ, ਨਹੀਂ ਟਾਈਮ ਹੈਗਾ ਵੀਡੀਓ ਕਾਲ ਤੇ 4 ਟਾਈਮ ਚੋਲੇ, ਆਪਾਂ ਨੂੰ ਇਹੋ
ਲਓ ਵੀ,
ਵੀਰ ਜੀ ਵੇਖੋ ਥਾਣ ਥਾਣ ਵੇਖੋ ਕਿਵੇਂ ਦਾ ਲੱਗਾ, ਕੱਢੋ ਦੂਰ।
ਜਿਹਾ ਕੋਈ ਨਹੀਂ ਆ।
ਲਓ ਵੀ ਦੋਸਤੋ, ਬਾਕੀ ਇਹੋ ਜਿਹੇ ਥਣ, ਇਹੋ ਜਿਹਾ ਲੇਵਾ, ਨਾਰਮਲ ਚਵਾਈ ਇੱਕ ਜੱਜਮੈਂਟ ਹੋ ਜਾਂਦੀ ਆ, ਪਰ ਫਿਰ ਵੀ ਆਪਣਾ ਕਨਫਰਮ ਸ਼ੋਰ ਕਰਨਾ ਬਣਦਾ, ਕਿਉਂਕਿ ਪੈਸੇ ਇਨਵੈਸਟਮੈਂਟ ਕਿਸੇ ਵੀਰ ਨੇ ਕਰਨੀ ਆ। ਤੇ ਪਰ ਫਿਰ ਵੀ ਜਿਹੜੇ ਵੀਰ ਨੇ ਜੇਬ ਚੋਂ ਪੈਸੇ ਲਾਉਣੇ, ਉਹਨੇ ਆਪਣਾ ਹੱਕ ਸਮਝ ਕੇ ਤਸੱਲੀ ਜਿਹੜੀ ਉਹ ਕਰ ਹੀ ਲੈਣੀ ਆ। 80,000 ਦੀ ਮੱਝ ਮਿਲ ਜੂਗੀ, ਚੌੜੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ, ਵੱਡੇ ਕੱਦ ਕੁੱਦ ਦੀ ਆ, ਥਣ ਭਾਂਡਾ ਚੰਗਾ। ਬਾਕੀ ਅੱਗੇ ਸੇਵਾ ਤੁਹਾਡੀ, ਕੋਈ ਚੰਗੀ ਵੀਰ ਸੇਵਾ ਕਰ ਲੂਗਾ, ਭਾਵੇਂ 14 ਲੀਟਰ ਚੋਲਿਓ। ਫਿਲਹਾਲ ਜਿਹੜੀ ਸ਼ੋਰ ਆ ਉਹ 12 ਲੀਟਰ 12.5 ਲੀਟਰ ਵੀਰ ਕੋਈ ਚੋਕੇ ਤਸੱਲੀ ਕਰ ਸਕਦਾ।
ਤੇ ਇਹ ਮੱਝਾਂ ਦੋ ਵੀਰ ਹਰਜੀਤ ਸਿੰਘ ਦੇ ਕੋਲ ਆ ਦੋਸਤੋ, ਅੱਜ ਚੰਗੇ ਦੁੱਧ ਤੇ ਚੱਲਦੀ ਆ, ਫਿਲਹਾਲ 10 ਕੁ ਦਿਨਾਂ ਦੀ ਸੂਈ ਆ। ਬਾਕੀ ਫਿਰ ਵੀ ਕੋਈ ਵੀਰ ਆਣ ਕੇ ਆਪਦੀ ਨਰਕ ਪਰਖ ਕਰ ਲੇ। ਬੱਚੇ ਦਿਖਾਉਣੇ ਆਪਾਂ ਤੁਹਾਨੂੰ ਜਿਹੜੇ ਦੋਵੇਂ ਇਹਨਾਂ ਮੱਝਾਂ ਦੇ ਮਗਰ ਆ।
ਚੱਲ ਪੁੱਤ।
ਪਹਿਲੀ ਮੈਂ ਤਾਂ ਮਗਰਾ ਕੱਟਾ ਆ ਗਿਆ ਜੀ।
ਇਹ ਕੱਟੀ ਆ ਜੀ।
ਕੱਟੀ ਆ ਗਈ।
ਹਾਂਜੀ।
ਇਹ 12 ਜਿਹੜੀ 13 ਕਿਲੋ ਤੇ ਚੱਲਣ ਡਈ ਹੈ ਜੀ।
ਆ ਵੇਖੋ ਜੀ, ਇਹ ਕੱਟੀ ਦੀ ਹਾਈਟ ਵੇਖੋ।
ਆ 14 70 10 ਦੀ ਦੱਸੀ ਸੀ।
14 70 10 ਦੀ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 14 70 10 ਦੀ ਮਗਰ ਇੱਕ ਕੱਟੀ ਆ, ਬਿਲਕੁਲ ਪਤਲਾ ਜਿਹਾ ਫੇਸ ਆ, ਵੇਖਦੇ ਆ ਸਾਰੀ ਕੁਆਲਿਟੀ ਦੀ ਸਮਝ ਆ ਜੂਗੀ ਤੁਹਾਨੂੰ। ਆਹ ਦੇਖੋ, ਠੀਕ ਆ। ਤੇ ਕੱਟਾ ਕੱਟਾ ਕਿਹੜਾ ਜੀ ਆਪਣੇ ਕੋਲ ਪਹਿਲੇ ਨੰਬਰ ਵਾਲੀ ਮੱਝ ਦਾ?
ਆ ਵੀਰ ਜੀ ਦੂਜੀ ਆਹ ਕੱਟਾ ਜੀ ਦੂਜੀ ਦਾ।
ਲਓ ਵੀ ਜਿਹੜੀ 9 ਲੀਟਰ ਤੇ ਦੋਸਤੋ, 9-10 ਲੀਟਰ ਤੇ ਚੱਲਦੀ ਪਈ ਆ, ਚਾਹੇ ਕੋਈ ਬੌਲਾ ਵੀਰ, ਚਾਹੇ ਕੋਈ ਬੌਲੇ ਤੋਂ ਬਾਹਰ ਸਮਝ ਲੈ। ਨਾੜੂ ਨਾਲ ਬੱਚੇ ਤੇ ਆਹ ਦਿਖਾਓ।
ਆ ਜਾਓ। ਨਾੜੂ ਹੈਗਾ ਜੀ, ਨਾੜੂ ਹੈ ਵੀ ਗਿੱਲਾ ਜੀ।
ਆਹ ਲਓ ਜੀ, ਬੱਚੇ ਦੇ ਨਾਲ ਨਾੜੂ ਆ ਜੀ, ਗਿੱਲੇ ਨਾੜੂ ਤੇ ਆ। ਕੋਈ ਤੀਜਾ ਦਿਨ ਤੁਹਾਨੂੰ ਦੱਸਿਆ ਸੀ ਦੋਸਤੋ, ਤੀਜੇ ਦਿਨ ਕੋਈ ਬੌਲਾ ਮੰਨ ਲੇ, ਬੌਲੇ ਤੋਂ ਬਾਹਰ ਕੱਚਾ ਬੌਲਾ ਮੰਨ ਲੇ। ਇਹ ਦੋਵੇਂ ਬੱਚੇ ਆ ਦੋਸਤੋ, ਇੱਕ 14 70 10 ਦੀ ਕੱਟੀ ਜਿਹੜੀ ਲਾਸਟ ਵਿੱਚ ਮੈਂ ਮੱਝ ਤੁਹਾਨੂੰ ਆਪਾਂ ਦਿਖਾਤੀ ਆ, 13 14 13 14 ਤੇ ਜਿਹੜੀ ਦੋਸਤੋ ਹੁਣ ਮਿਲਕਿੰਗ ਹਾਜ਼ਰ ਆ, ਜਿਹੜੀ ਕਿਸੇ ਵੀਰ ਨੇ ਚੋ ਲੈਣੀ ਆ। ਫਿਲਹਾਲ ਇਹ ਐਨੀਮਲ ਜਿਹੜੇ ਦੋਸਤੋ ਅੱਜ ਤੁਹਾਨੂੰ ਦਿਖਾਇਆ ਗਿਆ, ਪੰਜ ਪਸ਼ੂ ਸੀਗੇ ਵੀਰ ਹਰਜੀਤ ਸਿੰਘ ਦੇ ਕੋਲ। ਪਿੰਡ ਢੋਟੀਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ। ਬਾਕੀ ਕਰਦੇ ਆ ਸ਼ੇਅਰ। ਤੇ ਹਰਜੀਤ ਭਾਈ, ਨੰਬਰ ਵੀ ਆਪਣੇ ਸ਼ੇਅਰ ਕਰ ਦਈਏ।
ਹਾਂਜੀ, ਨੰਬਰ ਵੀ ਜੀ 73475 70164 ਤੇ ਦੂਜਾ ਨੰਬਰ ਆ 81469 53927।
ਹਾਂਜੀ, ਹੋਰ ਕੋਈ ਗੱਲਬਾਤ?
ਬਾਅਦ ਚੜ੍ਹਦੀ ਕਲਾ ਜੀ, ਠੀਕ ਠਾਕ।
ਠੀਕ ਹੈ ਜੀ। ਤੇ ਕੋਈ ਵੀ ਵੀਰ ਆਉਂਦਾ, ਉਹਨੂੰ ਕਹੋ ਵੀ ਆਪਣੀ ਨਰਖ ਪਰਖ ਕਰੋ, ਤਸੱਲੀ ਕਰੋ।
ਮੇਰੇ ਰਾਤ ਰਹਿਣਾ ਕਿਸੇ ਨੇ, ਉਹ ਵੀ ਪ੍ਰਬੰਧ ਹੋਊਗਾ।
ਆਹ ਹਾਂਜੀ,
ਠੀਕ ਹੈ ਜੀ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ, ਵੀਡੀਓ ਕਾਲ ਤੇ ਚਵਾਈ ਵੀ ਕਰਵਾ ਕੇ ਦੇਵਾਂਗੇ।
ਹਾਂ, ਹੂੰ
ਪਰ ਬੇਨਤੀ ਇਹ ਆ ਕਿ ਮਤਲਬ ਇਹ ਕੰਮ ਨਹੀਂ ਆ ਵੀ ਘਰੇ ਆ ਕੇ ਕਹਿਣਾ ਵੀਰ ਜੀ ਘਰੇ ਆ ਜਾਓ, ਉੱਥੋਂ ਆ ਕੇ ਪੈਸੇ ਲੈ ਜਾਓ।
ਹੂੰ
ਸਾਡੇ ਲਾਗੇ ਵੀਰੇ ਹੋ ਚੁੱਕੀ ਆ। ਅਗਰ ਏਜੰਟ ਵੀਰ ਕੋਲ ਖੜਾ ਵਾ, ਸਾਡੇ ਕੋਲ ਇੱਕ ਵੈੜ ਸੀ, ਵੀਰ ਨੇ ਮੰਗਵਾ ਲਈ, ਉਹ ਤੋਂ ਬਾਅਦ ਉਹ ਕਹਿੰਦਾ ਘਰੇ ਜਾ ਕੇ ਚੋ ਕੇ ਕਹਿੰਦਾ ਨਹੀਂ ਮੇਰੇ ਪਾਸ ਨਹੀਂ ਆ। ਠੀਕ ਹੈ ਜੀ।
ਨਹੀਂ, ਇਹ ਕੰਮ ਨਹੀਂ ਚਾਹੀਦਾ ਗਾ।
ਵੀਰ ਜੀ, ਬਾਕੀ ਆਪਣੀ ਹੱਥ ਜੋੜ ਕੇ ਬੇਨਤੀ ਆ ਵੀ ਤਸੱਲੀ ਕਰੋ,
ਹਾਂਜੀ
ਆਹ
ਹਾਂਜੀ।
ਜਿਵੇਂ ਆਖੋਗੇ ਉਵੇਂ ਭਾਵੇਂ ਚਾਰ ਡਿੰਗ ਚਵਾਓ ਵੀਡੀਓ ਕਾਲ ਤੇ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ,
ਜਦੋਂ ਆਪਾਂ ਘਰੇ ਜੋ ਚੀਜ਼ ਕਹਿਣ ਡਏ ਉਹ ਚੀਜ਼ ਤੇ ਨਹੀਂ ਪੂਰੇ ਉਤਰਦੇ ਤੇ ਵੀਰ ਅਸੀਂ ਦੇਣਦਾਰ ਆ।
ਬਿਲਕੁਲ ਜੀ।
ਤੇ ਇਹਦਾ ਮਤਲਬ ਹੁਣ ਜੀ ਜੇ ਗਾਹਕ ਨੂੰ ਲੋੜ ਹੈ ਤੇ ਗਾਹਕ ਸਾਡੇ ਕੋਲ ਆਵੇ, ਇਹਦਾ ਮਤਲਬ ਇਹ ਥੋੜੀ ਹੈ ਕਿ ਅਸੀਂ ਚੀਜ਼ ਲੈ ਕੇ ਜਾਈਏ ਤੇ ਜਾ ਕੇ ਉੱਥੋਂ ਪੈਸੇ ਲਈਏ।
ਹਾਂ, ਅੱਗੋਂ ਵੀ ਨਾ ਖਰਾਬ ਕਰਨ ਤੇ ਆਪਾਂ ਵੀ ਨਾ ਗਲਤ ਗਾਈਡ ਕਰੀਏ ਆਪਣੀ ਹਮੇਸ਼ਾ।
ਹਾਂਜੀ, ਬਸ ਕਿਉਂਕਿ ਦੁਨੀਆ ਸਾਰੀ ਇੱਕੋ ਜਿਹੀ ਨਹੀਂ ਆ, ਨਾ ਵਪਾਰੀ ਭਰਾ ਇੱਕੋ ਜਿਹਾ ਤੇ ਨਾ ਵੀਰ ਦੁਨੀਆ ਸਾਰੀ ਇੱਕੋ ਜਿਹੀ ਆ।
ਅੱਛਾ ਹਰਜੀਤ ਵੀਰੇ, ਇੱਕ ਗੱਲ ਆ ਵੀ ਪੰਜਾਬ ਦੇ ਪੰਜਾਬ ਤੋਂ ਬਾਹਰ ਜਿਹੜੀ ਡਿਲੀਵਰੀ ਦੀ ਵੀ ਸੁਵਿਧਾ ਹੈਗੀ ਆਪਣੇ ਕੋਲ?
ਹੈਗੀ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਕੋਈ ਵੀਰ ਪੂਰੀ ਪੇਮੈਂਟ ਪਾ ਦਿੰਦਾ, ਤਸੱਲੀ ਹੁੰਦੀ ਹੋ ਜਾਂਦੀ ਹੈ, ਚਾਹੇ ਇੱਥੇ ਆਣ ਕੇ ਕਰ ਲੈਂਦਾ, ਤੇ ਡਿਲੀਵਰੀ ਕਰਵਾ ਦੋਗੇ ਆਪ ਤੁਸੀਂ, ਨਾਲ ਹੀ ਮੁਹੱਈਆ ਕਰਵਾ ਦੋਗੇ?
ਜੀ। ਗੱਡੀ ਆਪਣੇ ਕੋਲ ਆ ਵੀਰ ਆਪਣੀ, ਮਤਲਬ ਆ ਜਿਹੜੀ ਡਿਲੀਵਰੀ ਆ 100 ਕਿਲੋਮੀਟਰ ਤੱਕ, 200 ਕਿਲੋਮੀਟਰ ਤੱਕ, 300, 500, ਜਿੰਨੇ ਕਿਲੋਮੀਟਰ ਤੱਕ ਉਹ ਡਿਲੀਵਰੀ ਆਪਣੀ ਆਪਦੀ ਹੋਊਗੀ ਇੱਥੇ।
ਠੀਕ ਹੈ ਵੀਰ ਜੀ।
ਹਾਂਜੀ, ਉਹਦਾ ਚਾਰਜ
ਉਹਨਾਂ ਪੈਸਿਆਂ ਦੇ ਵਿੱਚ ਜਾਂ ਐਕਸਟਰਾ
ਚਾਰਜ ਵੱਖਰਾ ਹੋਊਗਾ ਜੀ।
ਵੀਰੇ ਚਾਰਜ ਵੱਖਰਾ ਹੋਊਗਾ।
ਉਹ ਚਾਰਜ ਵੱਖਰਾ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਗੱਡੀ ਦੀ ਫੈਸਿਲਿਟੀ ਜਿਹੜੀ ਅਵੇਲੇਬਲ ਹੈਗੀ ਆ ਵੀਰ ਦੇ ਕੋਲ। ਕਿਸੇ ਵੀਰ ਨੇ ਪੰਜਾਬ ਦੇ ਵਿੱਚ ਕਿਸੇ ਕੋਨੇ ਦੇ ਵਿੱਚ ਪਸ਼ੂ ਮੰਗਾਉਣਾ, ਤੁਸੀਂ ਪੈਸੇ ਪੇਮੈਂਟ ਪੂਰੀ ਪਾਓ, ਇੱਥੇ ਆਓ, ਪਹਿਲਾਂ ਇੱਥੇ ਆਓ, ਆਪਦੀ ਤਸੱਲੀ ਕਰੋ, ਪੂਰੀ ਪੇਮੈਂਟ ਦੇਵੋ, ਤੁਹਾਨੂੰ ਘਰੋਂ ਗੱਡੀ ਪ੍ਰੋਵਾਈਡ ਕਰ ਦੇਣਗੇ।
ਚੀਜ਼ ਤੁਹਾਡੇ ਘਰੇ ਪਹੁੰਚ ਜੂਗੀ। ਸੋ ਫਿਲਹਾਲ ਦੋਸਤੋ ਇਹ ਪਸ਼ੂ ਅੱਜ ਵੀਰ ਹਰਜੀਤ ਸਿੰਘ ਉਹਨਾਂ ਦੇ ਕੋਲ ਨੇ। ਪਿੰਡ ਢੋਟੀਆਂ ਵਿਜ਼ਿਟ ਕਰਨੀ ਹੈ। ਨੌਸ਼ਹਿਰੇ ਪੰਨੂਆਂ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਆ, ਸੇਰੋਂ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਆ ਦੋਸਤੋ। ਲਾਲਪੁਰਾ ਪਿੰਡ ਬਿਲਕੁਲ ਨਾਲ ਆ, ਠੀਕ ਆ ਜੀ। ਤੇ ਵਰਾਣਾ ਪਿੰਡ ਥੋੜੀ ਦੂਰੀ ਤੇ, ਇੱਕ ਪਾਸੇ ਜਾਮਾ ਰਾਏ ਪਿੰਡ ਆ ਜਾਂਦਾ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।